ਸਾਰੇ ਇਕੱਠੇ ਸੇਵਾ ਕਰਦੇ ਨੇ। ਤਗੜੇ ਘਰ ਦਾ ਉਹ ਨੌਜਵਾਨ ਸੀ। ਉਹ ਜਦੋਂ ਆਇਆ ਤੇ ਆ ਕੇ ਉਹਨੇ ਵੇਖਿਆ ਤੇ ਪਾਤਸ਼ਾਹ ਜੀ ਦੇ ਕੋਲੇ ਆ ਕੇ ਉਹਨੇ ਸਵਾਲ ਕੀਤਾ। ਕਹਿਣ ਲੱਗਾ, ਪਾਤਸ਼ਾਹ, ਤੁਸੀਂ ਪਰਮਾਰਥ ਦਾ ਮਾਰਗ ਦੱਸਦੇ ਜੇ, ਪਰ ਇੱਥੇ ਔਰਤਾਂ ਮਰਦ ਇਕੱਠੇ ਸੇਵਾ ਕਰਦੇ ਨੇ, ਕੀ ਇਹਨਾਂ ਦੇ ਅੰਦਰ ਇੱਕ ਦੂਜੇ ਨੂੰ ਦੇਖ ਕੇ ਵਿਕਾਰ ਨਹੀਂ ਆਉਂਦੇ? ਕਿਉਂਕਿ ਇਹ ਕੁਦਰਤੀ ਨਿਯਮ ਹੈ, ਮਰਦ ਦੀ ਖਿੱਚ ਔਰਤ ਵਾਲੇ ਪਾਸੇ, ਔਰਤ ਦੀ ਖਿੱਚ ਮਰਦ ਵਾਲੇ ਪਾਸੇ ਹਮੇਸ਼ਾ ਹੀ ਰਹਿੰਦੀ ਹੈ ਤੇ ਰਵੇਗੀ, ਕਿਉਂਕਿ ਇਹ ਨਿਯਮ ਹੈ। ਪਰ ਇਹਦੇ ਵਿੱਚ ਇੱਕ ਨਿਯਮ ਹੋਰ ਹੈ ਕਿ ਜਿਹਨੂੰ ਸਹੀ ਸਿੱਖਿਆ ਮਿਲੀ ਹੋਵੇ ਉਹ ਰਹਿੰਦਾ ਸਾਰਿਆਂ 'ਚ, ਪਰ ਵਿਕਾਰੀ ਬਣ ਕੇ ਨਹੀਂ, ਪਰ ਉਪਕਾਰੀ ਬਣ ਕੇ, ਨਿਰੰਕਾਰੀ ਬਣ ਕੇ। ਤੇ ਪਾਤਸ਼ਾਹ ਜੀ ਨੇ ਜਦੋਂ ਉਹਦਾ ਸਵਾਲ ਸੁਣਿਆ ਨਾ, ਉਹਨੂੰ ਜਵਾਬ ਨਹੀਂ ਦਿੱਤਾ ਪਹਿਲੀਆਂ 'ਚ, ਉਹਨੂੰ ਇੱਕ ਪਹੇਲੀ ਪਾ ਦਿੱਤੀ। ਸਾਹਿਬ ਜੀ ਕਹਿੰਦੇ, ਪਿਆਰਿਆ, ਤੇਰਾ ਕੰਮਕਾਰ ਵਾਹਵਾ ਲੱਗਦਾ। ਕਹਿੰਦਾ ਜੀ ਬੜਾ ਕੰਮਕਾਰ, ਬਹੁਤ ਕੁਝ। ਸਾਹਿਬ ਜੀ ਉਹਦੇ ਲਈ ਦੇਖ ਕੇ ਮੁਸਕਰਾ ਕੇ ਕਹਿਣ ਲੱਗੇ, ਕੰਮਕਾਰ ਤਾਂ ਬਹੁਤ ਹੈ, ਪਰ ਤੇਰੇ ਕੋਲੇ ਸੱਤ ਦਿਨ ਹੀ ਰਹਿ ਗਏ, ਤੇਰੇ ਕੋਲੇ ਸੱਤ ਦਿਨ ਰਹਿ ਗਏ ਜ਼ਿੰਦਗੀ ਦੇ। ਤੂੰ ਆਪਣੇ ਪਿੰਡ ਜਾ, ਜਿੰਨੀਆਂ ਮੌਜਾਂ ਕਰਨੀਆਂ ਕਰ, ਕਿਉਂਕਿ ਤੇਰੇ ਕੋਲੇ ਸਮਾਂ ਥੋੜਾ ਹੈ। ਹੁਣ ਜਿਹੜਾ ਸਵਾਲ ਕਰਨ ਵਾਸਤੇ ਆਇਆ ਸੀ ਉਹਦੇ ਤਾਂ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਵੀ ਆਹ ਕੀ ਬਣਿਆ, ਮੈਂ ਸੱਤਾਂ ਦਿਨਾਂ ਨੂੰ ਮਰ ਜਾਣਾ। ਉਹ ਉਸੇ ਵੇਲੇ ਢਹਿੰਦੀ ਕਲਾ 'ਚ ਆ ਗਿਆ, ਘਰੇ ਗਿਆ। ਘਰੇ ਜਾ ਕੇ ਉਹਨੇ ਨਾ ਚੱਜ ਨਾ ਖਾਧਾ, ਨਾ ਕੋਈ ਕੰਮ ਕੀਤਾ, ਨਾ ਕਿਸੇ ਵਾਲੇ ਪਾਸੇ ਦੇਖਿਆ। ਸੱਤ ਦਿਨ ਬਤੀਤ ਹੋ ਗਏ, ਅੱਠਵਾਂ ਦਿਨ ਲੰਘ ਗਿਆ, ਪਰ ਮੌਤ ਨਹੀਂ ਹੋਈ। ਉਹ ਫੇਰ ਆਇਆ, ਗੁਰੂ ਪਾਤਸ਼ਾਹ, ਤੁਸੀਂ ਕਿਹਾ ਸੀ ਤੇਰੇ ਕੋਲੇ ਸੱਤ ਦਿਨ ਨੇ, ਪਰ ਮੈਂ ਤੇ ਅਜੇ ਠੀਕ ਆ। ਸਾਹਿਬ ਜੀ ਕਹਿਣ ਲੱਗੇ, ਇਹ ਜਿਹੜੇ ਸੱਤ ਦਿਨ ਤੂੰ ਬਤੀਤ ਕੀਤੇ ਨੇ, ਇਹਨਾਂ ਦੇ ਵਿੱਚ ਕਿੰਨੀਆਂ ਕੁ ਮੌਜਾਂ ਮਾਣੀਆਂ, ਕਿੰਨਾ ਕੁ ਤੂੰ ਘਰ ਦਾ ਕੰਮ ਕੀਤਾ, ਕਿੰਨਾ ਕੁ ਤੂੰ ਆਪਣੇ ਪਰਿਵਾਰ ਦੇ ਵਿੱਚ ਰਿਹਾ, ਕੀ ਕੀ ਕੀਤਾ ਉਹ ਦੱਸ। ਕਹਿੰਦਾ, ਪਾਤਸ਼ਾਹ ਕਿੱਥੇ, ਮੈਂ ਤਾਂ ਰੋਟੀ ਵੀ ਨਹੀਂ ਚੱਜ ਨਾਲ ਖਾਧੀ। ਆਪਣੇ ਪਰਿਵਾਰ ਪਤਨੀ ਦੇ ਕੋਲੇ ਕੀ ਜਾਣਾ, ਮੇਰੇ ਤਾਂ ਸੋਚ ਇਹੀ ਚੱਲੀ ਜਾਂਦੀ ਸੀ ਕਿ ਮੈਂ ਤਾਂ ਸੱਤਾਂ ਦਿਨਾਂ ਪਿੱਛੋਂ ਮਰ ਜਾਣਾ, ਤਾਂ ਮੇਰਾ ਤੇ ਬੁਰਾ ਹਾਲ ਰਿਹਾ, ਮੈਂ ਕੁਝ ਨਹੀਂ ਦੇਖਿਆ।
ਪਾਤਸ਼ਾਹ ਜੀ ਕਹਿੰਦੇ, ਇਹ ਤੇਰੇ ਸਵਾਲ ਦਾ ਜਵਾਬ ਹੈ। ਤੂੰ ਜੋ ਕਿਹਾ ਸੀ ਨਾ ਕਿ ਇੱਥੇ ਸਾਰੇ ਮਾਈਆਂ ਬੀਬੀਆਂ ਇਕੱਠੀਆਂ ਕੰਮ ਕਰਦੀਆਂ, ਇਹਨਾਂ ਨੂੰ ਵਿਕਾਰ ਨਹੀਂ ਆਉਂਦੇ, ਇਹਨਾਂ ਸਾਰਿਆਂ ਨੂੰ ਇੱਕ ਗੱਲ ਦੱਸ ਦਿੱਤੀ ਹੈ, ਮੌਤ ਅਟਲ ਹੈ, ਮੌਤ ਸੱਚ ਹੈ, ਤੇ ਇਹਨਾਂ ਨੂੰ ਮੌਤ ਦਿਸਦੀ ਹੈ। ਤੇ ਸੇਵਾ ਕਰਦਿਆਂ ਹੋਇਆਂ ਨਿਰੰਕਾਰ ਨੂੰ ਯਾਦ ਕਰਦੇ ਨੇ, ਨਾ ਕਿ ਵਿਕਾਰਾਂ ਨੂੰ ਯਾਦ ਕਰਦੇ ਨੇ। ਜਾਂ ਤੈਨੂੰ ਕੁਝ ਨਹੀਂ ਹੋਣਾ, ਤੇਰੀ ਉਮਰ ਲੰਬੀ ਹੈ, ਪਰ ਇਹ ਤੇਰਾ ਸਵਾਲ ਸੀ, ਉਹਦਾ ਜਵਾਬ ਇਦਾਂ ਦਿੱਤਾ ਜਾਣਾ ਸੀ, ਉਦਾਂ ਦੱਸ ਦਿੰਦੇ ਤੇ ਤੂੰ ਆਖੇ ਨਹੀਂ ਸੀ ਲੱਗਣਾ। ਸੋ ਇਸ ਕਰਕੇ ਸਾਹਿਬ ਜੀ ਕਹਿੰਦੇ ਨੇ, ਪਿਆਰਿਆ, ਵਿਕਾਰੀ ਉਹ ਹੈ ਜਿਹੜਾ ਨਿਰੰਕਾਰ ਨੂੰ ਭੁੱਲ ਜਾਂਦਾ ਹੈ, ਜਿਹੜਾ ਮੌਤ ਨੂੰ ਭੁੱਲ ਜਾਂਦਾ ਹੈ। ਜਿਹਨੂੰ ਮੌਤ ਚੇਤੇ ਹੈ ਉਹ ਵਿਕਾਰੀ ਨਹੀਂ ਬਣਦਾ, ਉਹ ਨਿਰੰਕਾਰੀ ਬਣ ਜਾਂਦਾ ਹੈ। ਤੇ ਜਦੋਂ ਮਨੁੱਖ ਨੂੰ ਮੌਤ ਭੁੱਲਦੀ ਹੈ, ਉਦੋਂ ਹੀ ਉਹ ਦੂਜੇ ਦਾ ਕਤਲ ਕਰਦਾ ਹੈ। ਜਦੋਂ ਮੌਤ ਭੁੱਲਦੀ ਹੈ, ਉਦੋਂ ਹੀ ਕਿਸੇ ਦਾ ਘਰ ਲੁੱਟਦਾ ਹੈ, ਉਦੋਂ ਹੀ ਕਿਸੇ ਦੀਆਂ ਇੱਜ਼ਤਾਂ ਲੁੱਟਦਾ ਹੈ। ਜਿਹਨੂੰ ਮੌਤ ਭੁੱਲਦੀ ਹੈ, ਉਦੋਂ ਹੀ ਉਹ ਸਮਗਲਰ ਬਣ ਕੇ ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛਾ ਦਿੰਦਾ ਏ। ਪਰ ਜਿੱਦਣ ਉਹਦੇ ਘਰ ਮੌਤ ਆਉਂਦੀ ਹੈ, ਜਿੱਦਣ ਉਸੇ ਹੀ ਸਮਗਲਰ ਦਾ ਆਪਣਾ ਬੱਚਾ ਨਸ਼ੇ ਕਰ ਕਰਕੇ ਮਰਨ ਕਿਨਾਰੇ ਪੈ ਜਾਂਦਾ ਏ, ਫਿਰ ਉਹ ਸਾਰੇ ਪੈਸੇ ਦਾ ਢੇਰ ਲਾ ਦਿੰਦਾ ਏ ਡਾਕਟਰ ਦੇ ਅੱਗੇ, ਮੇਰਾ ਪੁੱਤ ਬਚਾ ਦੇ, ਤੇ ਡਾਕਟਰ ਹੱਥ ਖੜੇ ਕਰ ਦਿੰਦਾ, ਕਹਿੰਦਾ ਇਹ ਨਹੀਂ ਬਚਦਾ। ਫਿਰ ਉਹ ਇੱਕ ਪਾਸੇ ਆਪਣੀ ਔਲਾਦ ਨੂੰ ਵੇਖਦਾ ਏ, ਦੂਜੇ ਪਾਸੇ ਜਾਇਦਾਦ ਨੂੰ ਵੇਖਦਾ ਏ, ਤੇ ਵਿਚਕਾਰ ਖੜੇ ਹੋਏ ਪਾਪਾਂ ਦੀ ਕੰਧ ਨੂੰ ਵੇਖਦਾ ਏ ਕਿ ਮੈਂ ਇੰਨਾ ਪਾਪਾਂ ਦੇ ਨਾਲ ਇੰਨਾ ਕੁਝ ਇਕੱਠਾ ਕਰ ਲਿਆ, ਪਰ ਇਹਦੇ ਵਿੱਚੋਂ ਮੇਰੇ ਕੰਮ ਕੀ ਆਇਆ।